ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ ਇਹ ਕਿਸਾਨ ਮਾਰੂ ਨੀਤੀ ਹੈ ਲੋਕਾਂ ਦੀਆਂ ਜ਼ਮੀਨਾਂ ਖੋਣ ਨੂੰ ਤਿਆਰ ਹੋਈ ਹੈ ਉਹ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਮਾਰਚ ਕੱਢ ਰਹੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਇਸ ਨੂੰ ਸੀ ਰੱਦ ਕਰੋ ਰੱਦ ਕਰੋ ਰੱਦ ਕਰੋ ਤੇ ਧਿਆਨੇ ਜ਼ਿਲ੍ਹੇ ਦੇ ਜੋਧਾ ਪਿੰਡ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਕੱਟ ਕੀਤਾ ਜਾ ਰਿਹਾ ਹੈ ਉਹਦੇ ਵਾਸਤੇ ਅਸੀਂ ਅੱਜ ਲਾਂਭ ਬੰਦੀ ਕਰਨ ਲਈ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਹਾਂ ਜਿਹੜਾ ਮੰਗਾ ਮੰਵਾ ਕੇ ਰ੍ਹਾਂਗੇ ਸਰਕਾਰ ਨੂੰ ਚੇਤਾਵਨੀ ਹੈ ਕਿ ਇਹ ਜ਼ਮੀਨਾਂ ਦੀ ਜੋ ਪਾਲਿਸੀ ਬਣਾਈ ਹੈ ਇਹਨੂੰ ਵਾਪਸ ਲੈ ਲਈ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਵੱਡੇ ਸੰਘਰਸ਼ ਹੋਣਗੇ ਸਾਂਣ ਇਕਤਾ ਜਿੰਦਾਬਾਦ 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 ਚਾਹੁੰਦੀ ਹੈ ਕਿ ਅਸੀਂ ਜ਼ਮੀਨਾਂ ਪਾਲਿਸੀ ਬਣਾ ਕੇ ਕੋਆਪਰੇਟਿਵ ਕਰਾਣਿਆਂ ਨੂੰ ਇੱਥੇ ਤਾਰਾਂਗੇ ਉਹ ਕਿਸੇ ਹੱਦ ਤੱਕ ਅਸੀਂ ਨਹੀਂ ਹੋਣ ਦੇਵਾਂਗੇ ਸਰਕਾਰ ਮਰਦਾਬਾਦ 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 ਇਹ ਬੇਬੂ ਬੂ ਬਣਾ ਕੇ ਕਿਸਾਨਾਂ ਨੂੰ ਕਰਦਾਈ ਕਰਕੇ ਲੁੱਟ ਕੇ ਕੁੱਟ ਕੇ ਅੰਦਰ ਵੜ ਕੇ ਜ਼ਮੀਨਾਂ ਖੋਹਣਾ ਚਾਹੁੰਦੀ ਹੈ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ ਅਸੀਂ ਨੌਜਵਾਨ ਸਾਡੇ ਬਜ਼ੁਰਗਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ ਖੜੇ ਰਹਾਂਗੇ ਜਿਹੜਾ ਅੱਜ ਪਿੰਡਾਂ ਦੇ ਵਿੱਚ ਲਾਮ ਮਦੀਨ ਲੈ ਕੇ ਚੱਲੇ ਆ ਹਾਂ ਤੁਸੀਂ ਇਹ ਕੀ ਪ੍ਰੋਗਰਾਮ ਹੈ ਇਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਸਰਕਾਰ ਆਪਣੀ ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ ਇਹ ਕਿਸਾਨ ਮਾਰੂ ਨੀਤੀ ਹੈ ਲੋਕਾਂ ਦੀਆਂ ਜ਼ਮੀਨਾਂ ਖੋਣ ਨੂੰ ਤਿਆਰ ਹੋਈ ਹੈ ਉਹ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਮਾਰਚ ਕੱਢ ਰਹੇ ਆ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਆਉਣ ਵਾਲੀ 7 ਤਰੀਕ ਨੂੰ ਪਿੰਡ ਜੋਧਾ ਜਿਹੜਾ ਲੁਧਿਆਣੇ ਦੇ ਵਿੱਚ ਇੱਕ ਭਾਰੀ ਇਕੱਠ ਹੋਣ ਜਾ ਰਿਹਾ ਹੈ ਉਹ ਸਰਕਾਰ ਨੂੰ ਚੇਤਾਵਨੀ ਹੈ ਕਿ ਇਹ ਜ਼ਮੀਨਾਂ ਦੀ ਜੋ ਪਾਲਿਸੀ ਬਣਾਈ ਹੈ ਇਹਨੂੰ ਵਾਪਸ ਲੈ ਲਈ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਵੱਡੇ ਸੰਘਰਸ਼ ਹੋਣਗੇ ਤੇ ਜ਼ਮੀਨ ਕਿਸੇ ਵੀ ਮੁੱਲ ਤੇ ਅਸੀਂ ਅਜਾਈ ਨਹੀਂ ਜਾਣ ਦੇਣੀ ਸਰਕਾਰਾਂ ਦੇ ਹੱਥ ਕੋਆਪਰੇਟਿਵ ਘਰਾਣੇ ਦੇ ਹੱਥ ਨਹੀਂ ਜਾਣ ਦੇਣੀ ਜੋ ਇਹ ਚਾਹੁੰਦੀ ਹੈ ਕਿ ਅਸੀਂ ਜ਼ਮੀਨਾਂ ਪਾਲਿਸੀ ਬਣਾ ਕੇ ਕੋਆਪਰੇਟਿਵ ਘਰਾਣਿਆਂ ਨੂੰ ਅੱਛਾ ਤਰਾਂਗੇ ਉਹ ਕਿਸੇ ਹੱਦ ਤੱਕ ਅਸੀਂ ਨਹੀਂ ਹੋਣ ਦੇਵਾਂਗੇ ਸਾਡੀਆਂ ਜਾਨਾਂ ਲੱਗ ਸਕਦੀਆਂ ਪਰ ਕਿਸੇ ਹੱਦ ਤੱਕ ਵੀ ਅਸੀਂ ਜ਼ਮੀਨਾਂ ਨੂੰ ਐ ਆਜਾਈ ਨਹੀਂ ਜਾਣ ਦੇਵਾਂ ਮੰਨੀ ਕੀਤੀ ਜਾ ਰਹੀ ਹੈ ਕਿਹੜੇ ਕਿਹੜੇ ਪਿੰਡਾਂ ਚ ਜਿਹੜਾ ਅੱਜ ਜਾ ਰਿਹਾ ਕਾਫਲਾ ਇਹ ਬਾਜਾਖਾਨਾ ਬਲਾਗ ਦੇ ਜੀ ਬਾਜੇਖਾਨੇ ਤੋਂ ਸ਼ੁਰੂ ਹੋ ਕੇ ਪਿੰਡ ਰਾਉ ਵਾਲਾ ਕੰਦ ਵਾਲਾ ਵੜਾ ਭਾਈ ਕਾਰਮਾਣਾਜੀਤ ਸਿੰਘ ਵਾਲਾ ਘਣੀਆਂ ਮੱਲਾ ਜਿਥੋਂ ਡੋੜ ਅੰਡਾ ਤੇ ਠੱਠੀ ਭਾਈ ਵੰਦਰ ਬੋਰਜ ਬਮੀਹਾ ਤੇ ਬਗਰਾੜੀ ਗੰਦਾਰਾ ਲਾਂਭਾ ਵਾਲੀ ਤੇ ਛਖੜ ਵਾਲੇ ਦੇ ਵਿੱਚ ਆ ਕੇ ਅਸੀਂ ਜਿਹੜੀ ਲਾਸ਼ ਤੇ ਸਮਾਪਤੀ ਕਰਨੀ ਹੈ ਜੀ ਤੇ ਜਿਹੜਾ ਇਹਦਾ ਪ੍ਰਚਾਰ ਵੀ ਅਸੀਂ ਕਰਨਾ ਪਿੰਡਾਂ ਦੇ ਵਿੱਚ ਪੂਰਾ ਵੱਧ ਵੱਧ ਲਾਂਬੰਦੀ ਕਰਕੇ ਆਪਣੇ ਕਿਸਾਨਾ ਵੀਰਾਂ ਨੂੰ ਅਸੀਂ ਆਪਣੇ ਜਾਗਰੂਤ ਕਰਨਾ ਹੈ ਵੀ ਆਉਣ ਵਾਲੀ ਜਿਹੜੀ 7 ਤਰੀਕ ਨੂੰ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਜੋਧਾ ਪਿੰਡ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇਕੱਠ ਕੀਤਾ ਜਾ ਰਿਹਾ ਹੈ ਉਹਦੇ ਵਾਸਤੇ ਅਸੀਂ ਅੱਜ ਲਾਂਬੰਦੀ ਕਰਨ ਲਈ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਹਾਂ ਜੀ ਕੀ ਕਹੋਂਗੇ ਲੋਕਾਂ ਨੂੰ ਲੋਕਾਂ ਨੂੰ ਜਾਗਰੂਤ ਕਰਨਾ ਵੀ ਜਿਹੜੀ ਸਰਕਾਰ ਨਵੀਂ ਤੋਂ ਨਵੀਂ ਪਾਲਿਸੀਆਂ ਲੈ ਕੇ ਆ ਰਹੀ ਹੈ ਜਿਵੇਂ ਪਹਿਲਾਂ ਤਿੰਨ ਕਾਨੂੰਨ ਸੀ ਹੁਣ ਇਹ ਲੈਂਡ ਪੂਲਿੰਗ ਪਾਲਿਸੀ ਆ ਗਈ ਇਹਦੇ ਰਾਹੀਂ ਰੋਕਾਂ ਤੋਂ ਜਿਹੜੀ ਜ਼ਮੀਨ ਖੋਹਣਾ ਚਾਹੁੰਦੀ ਹੈ ਸਰਕਾਰ ਅੱਗੇ ਤਾਂ ਚਲੋ ਜਿਵੇਂ ਛੜਕਾਂ ਛੁੜਕਾਂ ਦੇ ਵਿੱਚ ਆਇਆ ਜਮੀਨਾਂ ਲੋਕਾਂ ਨੂੰ ਪੈਸੇ ਵੀ ਦਿੱਤੇ ਆ ਪਰ ਹੁਣ ਤਾਂ ਇਹਨਾਂ ਦਾ ਕੋਈ ਪੈਸਾ ਵੀ ਨਹੀਂ ਦਿੱਤਾ ਜਾਣਾ ਇਸ ਵਾਸਤੇ ਲੋਕਾਂ ਨੂੰ ਜਾਗਰੂਤ ਕਰਨੇ ਆ ਵੀ ਜਿਹੜੀ ਆਪਣੀ ਜ਼ਮੀਨ ਆ ਇਹ ਬਿਨਾ ਪੈਸੇ ਤੋਂ ਅੱਜ ਰਿਕਵਰ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਤੇ ਉਹਦੇ ਸਬੰਧ ਦੇ ਵਿੱਚ ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜੀ ਇਹ ਲੋਕਾਂ ਨੂੰ ਜਾਗਰੂਤ ਕਰਕੇ ਤੇ ਰੈਲੀ ਲਈ ਲਿਜਾਣ ਲਈ ਲਾਮਬੰਦ ਕਰਦੇ ਹਾਂ ਨੌਜਵਾਨ ਵੀ ਇਸ ਮਾਰਚ ਦਾ ਹਿੱਸਾ ਬਣ ਰਹੇ ਹੋ ਕੀ ਸਨੇਹਾ ਦੇਣਾ ਚਾਹੋਗੇ ਲੋਕਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੀ ਤਾਂ ਇਹੀ ਬੇਨਤੀ ਜਿਵੇਂ ਸਰਕਾਰ ਧੱਕੇ ਦੇ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ ਨਵੀਆਂ ਨਵੀਆਂ ਤਕਨੀਕਾਂ ਲਿਆ ਕੇ ਪਹਿਲਾਂ ਬੇ ਲੋੜੀਆਂ ਸੜਕਾਂ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਬੁਣਿਆ ਗਿਆ ਸੜਕਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਨੇ ਵੱਡੀਆਂ 12 12 15 15 ਫੁੱਟ ਉੱਚੀਆਂ ਸੜਕਾਂ ਜਿ ਜਮੀਨਾ ਰੋਕ ਕੇ ਪਾਣੀ ਦੇ ਵਹਾਅ ਦੇ ਉਲਟ ਸੜਕਾਂ ਕੱਢ ਕੇ ਜਮੀਨਾ ਨੂੰ ਡਬੋ ਕੇ ਖਤਿਆਉਣਾ ਚਾਹੁੰਦੇ ਆ ਹੁਣ ਲੈਂਡ ਪੂਲਿੰਗ ਲਿਆ ਕੇ ਬਿਨਾ ਪੈਸੇ ਤੋਂ ਕਿਸ ਜਮੀਨਾ ਦੇ ਉੱਤੇ ਕਬਜ਼ਾ ਕਰਕੇ ਕਿਸਾਨਾਂ ਦੀਆਂ ਜਮੀਨਾਂ ਜੋ ਖੋਹਣਾ ਚਾਹੁੰਦੇ ਆ ਵਿਕਾਸ ਦਾ ਇੱਕ ਲਾਲਚ ਦੇ ਕੇ ਦੇਖੋ ਸਰਕਾਰ ਕਿਵੇਂ ਹੁਣ ਆਪ ਦੀ ਮਸ਼ਹੂਰੀ ਕਰਦੀ ਫਿਰਦੇ ਉਹ ਲੈਂਡ ਪੁਲਿੰਗ ਇੰਨੀ ਚੰਗੀ ਆ ਇੰਨੀ ਚੰਗੀ ਆ ਆਪਦੇ ਬੰਦੇ ਖੜੇ ਕਰਕੇ ਲੋਕਾਂ ਨੂੰ ਬੇਵਕੂਫ ਬਣਾ ਰਹੀ ਆ ਪਹਿਲਾਂ 30000 ਰੁਪਏ ਠੇਕਾ ਕਹਿੰਦੇ ਸੀ ਅਸੀਂ ਦੇਵਾਂਗੇ ਪੰਜਾਬ ਦੇ ਵਿੱਚ 70 80000 90000 ਤੱਕ ਠੇਕਾ ਚੱਲਦਾ ਤੇ ਇਹ ਪੰਜਾਬ ਸਰਕਾਰ ਕਹਿ ਰਹੀ ਸੀ ਵੀ ਸਾਨੂੰ ਜਿੰਨਾ ਟਾਈਮ ਅਸੀਂ ਵੀ ਜ਼ਮੀਨਾਂ ਆਵਾਜ਼ ਨਹੀਂ ਕਰਦੇ 30000 ਰੁਪਏ ਤੁਹਾਨੂੰ ਅਸੀਂ ਠੇਕਾ ਦੇਵਾਂਗੇ ਇਹ ਬੇਵਕੂਫ ਬਣਾ ਕੇ ਕਿਸਾਨਾਂ ਨੂੰ ਕਰਦਾਈ ਕਰਕੇ ਲੁੱਟ ਕੇ ਕੁੱਟ ਕੇ ਅੰਦਰ ਵੜ ਕੇ ਜ਼ਮੀਨਾਂ ਖੋਹਣਾ ਚਾਹੁੰਦੀ ਆ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ ਅਸੀਂ ਨੌਜਵਾਨ ਸਾਡੇ ਬਜ਼ੁਰਗਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆਂ ਖੜੇ ਰਹਾਗੇ ਅਸੀਂ ਆਪਣੇ ਆਪਣੇ ਤੇ ਆਪਣੇ ਬੱਚਾ ਦੇ ਭੂਖ ਲਈ ਹਮੇਸ਼ਾ ਲੜਦੇ ਰਹਾਂਗੇ ਸਰਕਾਰ ਨੂੰ ਇਹਨਾਂ ਮਾਰੂ ਨੀਤੀਆਂ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ ਅਸੀਂ ਆਪਣੇ ਬਜ਼ੁਰਗਾਂ ਤੋਂ ਮੂਰੇ ਹੋ ਕੇ ਮਰਨ ਨੂੰ ਤਿਆਰ ਆ ਇਸ ਲਈ ਅਸੀਂ ਨੌਜਵਾਨ ਬਜ਼ੁਰਗਾਂ ਦੇ ਨਾਲ ਹੀ ਚੱਲ ਰਹੇ ਹਾਂ